ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ, ਦੋ ਤਾਜ਼ੇ ਸੂਈਆਂ ਹੋਈਆਂ ਤੇ ਦੋ ਹੈਗੇ ਗੱਭਣਾਂ। ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਮੇਰਾ ਵਿਜੇ, ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ, ਨੰਬਰ 9888224013।
ਠੀਕ ਹੈ, 98882 24013, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ।
240 ਜ਼ਿਲ੍ਹਾ ਬਠਿੰਡਾ।
ਤੇ ਵੀਰੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ, ਬੱਚਾ ਇਹਨੇ ਦਿੱਤਾ?
ਵੱਛੀ।
ਠੀਕ ਹੈ, ਮਗਰ ਵੱਛੀ, ਜੇਰ ਜੂਰ ਜਮਾ ਡਨ?
ਜਮਾ ਓਕੇ ਜੀ, ਜੇਰ ਦੀ ਵੀਡੀਓ ਆਪਣੇ ਕੋਲ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾ ਦੂ ਹਾਈਐਸਟ?
ਇਹ 22 23 ਕਿਲੋ ਦੁੱਧ ਗਰਮੀਆਂ ਦਾ ਖੁੱਲਾ ਪਾ ਦੂਗੀ। ਜੇ ਸਿਆਲਾਂ ਚ 19 ਦਾ ਦੁੱਧ ਐ ਮੰਨ ਲਓ 25 ਕਿਲੋ ਦਿੰਦੀ, ਹੁਣ ਜਾਣੀ ਕਿ 22 ਕਿਲੋ ਖੁੱਲਾ ਦੁੱਧ ਪਾ ਹਾਂ, 17 ਕਿਲੋ ਬੌਲਾ ਜਮਾ ਨੈਟ ਫਿੱਟ ਤਿਆਰ ਆ।
ਕਹਿੰਦਾ ਭਾ 22 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ।
ਕੱਲ ਸੂਈ ਆ ਜੀ।
ਚੋਣ ਚ ਬਾਅਦ ਜੀ ਧਾਰਾਂ ਧੂਰਾਂ?
ਹਾਂ, ਧਾਰਾਂ ਧੂਰਾਂ ਓਕੇ ਜਮਾ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਚੋਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਮੋਟਾ ਚੋਣ ਆ। ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ। ਤੇ ਬਾਕੀ ਚੋਣ ਦਾ ਕਾਹਦਾ ਸਵਰਸੀਬਲ ਪੰਪ ਗਿਆ, ਜਿਹੋ ਜਿਹਾ ਨਲਕਾ ਚਲਾ ਕੇ ਬਾਲਟੀ ਭਰ ਲਈ ਕਹਿੰਦੇ ਉਹ ਚੋਣ ਆ। ਤੇ ਬਾਈ 20 ਕਿਲੋ ਤੋਂ ਪਾਰ ਦੁੱਧ ਪਾਊ, ਕ੍ਰਾਸ ਬੈੜ ਆ ਗਈ ਹਨਾ?
ਚੋਣ ਚੋਣ ਬਹੁਤ। ਹਾਂਜੀ, ਕ੍ਰਾਸ ਆ ਗਈ ਜੀ।
ਤੇ ਬਾਈ ਜੀ ਰੇਟ ਵੇਚਣ ਵਾਲਾ ਇਹਦਾ?
17 ਕਿਲੋ ਤੋਂ ਬੌਲਾ ਤਿਆਰ ਆ ਜੀ ਹੁਣ। ਰੇਟ ਵੇਚਣ ਵਾਲਾ ਮੁੱਲ 80,000 ਆ, ਦੋ ਘੱਟ 80,000 ਦੀ ਆਪਾਂ ਦੇ ਦਾਂਗੇ।
ਗੁੰਜਾਇਸ਼ ਹੋ ਜੂ ਮੌਕੇ ਤੇ?
ਹਾਂ, ਮੌਕੇ ਤੇ ਗੁੰਜਾਇਸ਼ ਕਰ ਦਾਂਗੇ।
ਤੋਰ ਦੇ ਬਾਹਰ ਨੂੰ।
ਇਹ ਨਹੀਂ ਚੋਰੀ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਵਹਿੜ ਦੀ ਦੇਖ ਸਕਦੇ ਹੋ, ਦੂਜਾ ਸੂਆ ਤਾਜੀ ਸੂਈ ਆ, 80,000 ਰੁਪਏ ਕੀਮਤ ਆ, 78,000 ਦੀ ਵਹਿੜ ਹੋ ਜੂਗੀ। ਚੰਗੀ ਕੇਅਰ ਕਰਾਂਗੇ, 22 23 ਕਿਲੋ 20 ਤੋਂ ਪਲੱਸ ਪਲੱਸ ਵਾਲੀ ਵਹਿੜ ਆ ਜਮਾ। ਸੋ ਕੱਦ ਕਾਠ ਤੇ ਸ਼ਾਈਨਿੰਗ ਸੂਨਿੰਗ ਵਹਿੜ ਦੇ ਉੱਪਰ ਬਹੁਤ ਜ਼ਿਆਦਾ ਆ। ਰੇਟ 78,000, ਇਹਦੇ ਵਿੱਚੋਂ ਛੋਟ ਛੱਪਾ ਮੌਕੇ ਤੇ ਹੋ ਜੂਗਾ। ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ, ਜਿੱਦਾਂ ਮਰਜ਼ੀ ਧਾਰਾਂ ਮਾਰੀ ਚੱਲੋ। ਮਗਰ ਵੱਛੀ ਆ, ਸੂਈ ਸਵਾਈ ਆ। ਤੇ ਬਾਈ ਜੀ ਜੇਰ ਵਾਲੇ ਪਾਸੇ ਜਮਾ ਬੇਫਿਕਰ ਹੋ ਜਾ ਬੰਦਾ।
ਜੇ ਹਾਂ ਵੀਰੇ, ਬੇਫਿਕਰ ਹੋ ਜੇ, ਜੇਰ ਦੀ ਆਪਣੇ ਕੋਲੇ ਵੀਡੀਓ ਆ ਪਈ ਹੋਈ ਜੀ, ਠੀਕ ਆ।
ਠੀਕ ਹੈ, ਉਸ ਗੱਲ ਓਕੇ ਆ ਜਮਾ ਹਨਾ ਜੀ।
ਹਾਂਜੀ,
ਤੇ ਅੱਗੇ ਬਾਈ ਗੱਲ ਕਰ ਰਹੇ ਹਾਂ 2 ਨੰਬਰ ਤਾਜੀ ਸੂਈ ਦੀ।
ਇਹ ਪਲੂਣ ਵੱਛੀ ਸੂਈ ਹੈ ਜੀ, ਪਹਿਲਾ ਸੂਆ, ਮਗਰ ਇਹਦੇ ਬੱਚਾ ਹੈ, ਤੜਕੇ 4 ਵਜੇ ਸੂਈ ਆ ਤੇ ਚੋਈ ਵੀ ਹੈ ਇਹ ਦੁਪਹਿਰੇ ਗਾਂ।
ਠੀਕ ਹੈ, ਠੀਕ ਹੈ।
ਮਤਲਬ ਜੇਰ ਜੂਰ ਜੇਰ।
ਅੱਛਾ, ਕਹਿੰਦਾ ਉਹਨੂੰ ਹੀ ਫੇਰ ਬਣੀ ਜਾਂਦੀ ਆ, ਉਹਨੂੰ ਹੀ ਫੇਰ ਬਣੀ ਜਾਂਦੀ ਆ।
ਹਾਂ ਹਾਂ, ਉਨੀ ਫੇਰ ਬਣ ਜਾਂਦੀ ਹੈ ਗਾਂ। ਇਹ ਘੱਟੋ ਘੱਟ ਦੋ ਘੱਟ ਐ ਮੰਨ ਲਾ ਵੀ 5 5.5 ਕਿਲੋ ਬੋਲਾ ਮੈਂ ਇਹਦਾ ਕੱਢਿਆ ਹੋਇਆ
ਠੀਕ ਆ, 5 ਕਿਲੋ। ਤੇ ਕਿਹੜਾ ਸਾਫ਼ ਕਰਤੀ ਕਹਿੰਦਾ ਬਾਬਾ?
ਬੋਲਾ। ਹਾਂ, ਸਾਫ਼ ਕਰਤੀ ਸੀ, ਮੁੜ ਕੇ ਫੇਰ ਉਹ ਕਿਉਂ ਸੌਖੀ ਬੈਠ ਗਈ ਸੀ, ਜੇਰ ਪੈ ਗਈ ਸੀ ਨਾਲ ਦੀ ਨਾਲ।
ਠੀਕ ਆ, ਹਾਈਐਸਟ ਉਮੀਦ ਆਪਾਂ ਦੁੱਧ ਦੀ ਕਿੰਨੀ ਕੁ ਲਾ ਸਕਦੇ ਆ ਇਹਦੇ ਤੋਂ?
18 ਕਿਲੋ ਦੁੱਧ ਦੀ ਆਪਣੀ ਗਰੰਟੀ ਹੈ ਜੀ, ਦੁੱਧ ਤਾਂ 20 ਕਿਲੋ ਤੋਂ ਬਾਹਰ ਹੀ ਦਊਗੀ, ਜਰਸੀ ਬਹਿਣਾ ਕਿ।
ਠੀਕ ਆ, ਵੀ 18 ਮੰਨ ਕੇ ਬੰਦਾ ਪਰਚੇਸ ਕਰ ਲੇ।
ਹਾਂਜੀ,
ਤੇ ਬਾਈ ਜੀ ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਦਾ ਮੁੱਲ ਕਰਾ ਦਾ 70,000, 65,000 ਦੀ ਦੇਣੀ ਆਪਾਂ, ਯੈਸ ਜਾਂ ਨੋ।
ਜੈਸ ਔਰ ਨੋ ਜਮਾ। ਸੋ ਵੀਰੋ 65,000 ਦੀ ਵੱਛੀ, ਤਾਜੀ ਸੂਈ ਸੋਈ ਪਲੂਣ ਤੇ ਲੇਵਾ ਬੜਾ ਫਿਟਿੰਗ ਵਾਲਾ ਜਮਾ, ਕਿਆ ਬਾਤਾਂ। ਤੇ ਦੁੱਧ
ਬਾਹਲੀ ਸੋਹਣੀ ਚਵਾਈ ਚਬੂਈ ਆ, ਭਲਾਈਆਂ ਕਰਕੇ ਥਣ ਛੋਟੇ ਲੱਗਦੇ ਆ, ਜਿਹਨੇ ਕਿ ਚਵਾਈ ਚਬੂਈ ਬਾਹਲੀ ਨੰਬਰ 1 ਨੰਬਰ ਚਵਾਈ ਆ,
ਠੀਕ ਹੈ। ਸੋ ਵੀਰੋ ਚਵਾਈ ਦੇਖ ਸਕਦੇ ਹੋ, ਧਾਰਾਂ ਪੈਂਦੇ ਮਾਰ ਕੇ ਦਿਖਾਦੀਆਂ ਜਿਵੇਂ ਪਹਿਲਾਂ ਸੂਈ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਕਿਸੇ ਭਾਂਤੇ।
ਕੋਈ ਭੋਰਾ ਨਹੀਂ, ਕੋਈ ਔਲ ਸੌਲ ਨਹੀਂ, ਕੋਈ ਐ ਨਹੀਂ।
ਸੋ ਵੀਰੋ ਚਵਾਈ ਦੇਖ ਸਕਦੇ ਹੋ, ਇੱਕ ਨੰਬਰ ਆ ਜਮਾ। ਆਪਾਂ ਨਿਆਣਾ ਵੀ ਪਾ ਕੇ ਦਿਖਾ ਦਿੰਦੇ ਆ। ਤੇ ਮੂੰਹ ਲਸਣੇ ਮਾਰੀ ਵੀਰ ਧਾਰਾਂ ਇਹਦੇ।
ਸੋ ਚੋਣ ਚਵਾ ਦੇਖੋ ਯਾਰ, ਜਮਾ ਇੱਕ ਨੰਬਰ, ਕਿਆ ਬਾਤਾਂ, ਸਾਫ ਸੁਥਰਾ ਮੋਟਾ ਮੋਟਾ ਚੋਣਾ। ਤੇ ਦੇਣੀ ਵੀਰੇ ਆਪਾਂ 65,000 ਦੀ ਹੈ ਇਹ।
65,000 ਦੀ ਦੇਣੀ ਹੈ ਵੀਰੇ, ਮੁੱਲ 70,000 ਜਮਾ ਦੇਣ ਲੈਣ ਵਾਲੀ ਕਰਿਆ ਮੌਕੇ ਤੇ ਮਾਨਤਾਨ ਬਸ ਛੋੜ ਖੱਪਾ ਹੀ ਹੋਊਗਾ ਇਹ 'ਚੋਂ।
ਜੀ। ਆ ਜਾਓ ਅੱਗੇ 3 ਨੰਬਰ ਤੇ।
ਬਾਕੀ ਅੱਗੇ ਉਹ ਦੇਖੋ ਮੂੰਹ ਨੂੰ।
ਠੀਕ ਹੈ, ਜਰਸੀ ਕੈਟਾਗਰੀ ਚ ਆ ਗਈ ਹੈ ਨਾ।
ਹਾਂਜੀ,
ਤੇ ਅੱਗੇ ਬਾਈ ਜੀ 3 ਨੰਬਰ ਆ ਗਈ ਜਿਹੜੀ।
ਇਹ ਵੀ ਦੂਜਾ ਸੂਆ ਵੀਰੇ, ਦੇਣੇ ਦੇ ਹਜੇ ਪਏ ਆ 6-7 ਦਿਨ ਪੂਰੇ ਦਿਨ ਹੋਣ ਚ।
ਠੀਕ ਹੈ, ਇੱਕ ਹਫਤਾ ਬਾਕੀ, ਦੂਜਾ ਸੂਆ ਸੂਰੀ ਆ।
ਦੂਜਾ ਸੂਆ
ਤੇ ਦੁੱਧ ਦੀ ਕਪੈਸਿਟੀ ਮੰਨ ਸਕੀਏ ਆਪਾਂ ਇਹਦੀ ਹਾਈਐਸਟ ਕਿੰਨੀ ਕੁ ਪਾ ਦੂਗੀ?
20 ਕਿਲੋ ਆਰਾਮਦਾਰੀ ਨਾਲ ਪਾ ਦੂ ਜੀ।
ਠੀਕ ਹੈ, 20 ਕਿਲੋ ਦੁੱਧ ਤੇ ਬਾਕੀ ਥਣ ਜਮਾ ਮੱਝਾਂ ਨਾਲ ਲੱਗੂ ਲੈਰਾ ਹਨਾ।
ਹਾਂਜੀ ਹਾਂਜੀ,
ਤੇ ਇਹਦੇ ਪੈਸੇ ਕਿੰਨੇ ਲੈਣੇ ਆ?
ਇਹਦਾ ਮੁੱਲ ਆ 72,000 ਰੁਪਇਆ, 70,000 ਤੋਂ 2,000 ਛੱਡ ਦਾਂਗੇ, ਛੱਡ ਦਾਂਗੇ।
70 ਚੋਂ ਵੀ ਦੋ ਛੱਡ ਦਾਂਗੇ। ਸੋ ਵੀਰੋ 68,000 ਰੁਪਏ ਦੇ ਵਿੱਚ ਜਮਾ ਤਾਜੀ ਤੁਹਾਡੇ ਘਰੇ ਜਾ ਕੇ ਸੂਗੀ, ਜੇ ਤੁਹਾਨੂੰ ਮਾਣਾ ਵੀ ਸੂਈ ਵੀ ਨਹੀਂ ਲੈਣੀ, ਗੱਭਣ ਲੈਣੀ ਹੈ।
ਬਾਕੀ ਸੀਲ ਠੰਡੀ ਦੇਖੋ ਇੱਕ ਮਿੰਟ ਆਹ ਲੈ ਇੱਕ ਮਿੰਟ, ਅਜੇ ਲੇਵੇ ਦੀਆਂ ਢਿੱਲਾਂ ਢੁੱਲਾਂ ਦੇਖੋ ਐ ਪਿਆ ਲੈ।
ਠੀਕ ਹੈ, ਹੱਥ ਪੱਲਾ ਜਿਵੇਂ ਮਰਜ਼ੀ ਫਿਰ ਚੱਲੋ। ਸੋ ਯਾਰ 68,000 ਦੇ ਵਿੱਚ। ਤੇ ਦੁੱਧ ਦੀ ਗੱਲ ਕਰੀਏ ਬਾਈ ਜੀ ਆਪਾਂ,
ਦੁੱਧ ਇਹ ਮੰਨ ਲਾ 18 ਕਿਲੋ ਦੁੱਧ ਦੀ ਆਪਣੀ ਗਾਰੰਟੀ ਹੈ, ਦੁੱਧ ਤਾਂ 20 ਕਿਲੋ ਹੀ ਦੇ ਦੇਣਾ ਇਹਨੇ।
ਪਰ 2 ਕਿਲੋ ਘੱਟ ਦੱਸਿਆ ਚੰਗਾ, ਗਰਮੀ ਆ ਹਨਾ।
ਹਾਂਜੀ, ਗਰਮੀ ਹੈ ਜੀ, ਗਰਮੀ ਕਾਰਨ ਦੁੱਧ ਗਾਈਆਂ ਕੇਰਾ ਤਾਂ ਹੁਣ।
ਤੇ ਇੱਕ ਹੋਰ ਗੱਲ ਆ ਵੀ 68,000 ਕਹਿੰਦਾ ਵਿੱਚ ਵੀਰ ਕਹਿਣਗੇ ਖਾਣੀ ਛੋਟੀ, ਉਹ ਕੱਦ ਵੀ ਬਹੁਤ ਡਬਲ ਆ ਹਨਾ।
ਕੱਦ ਵੀ ਵੱਡਾ ਜੀ, ਕੱਦ ਛੋਟਾ ਨਹੀਂ ਜੀ।
ਸੋ ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਕੋਈ ਮਾੜਾ ਜਿਹਾ ਨਾਲ ਇਹਦੇ। ਸੋ ਯਾਰ ਕੱਦ ਵੀ ਦੇਖੋ, ਕੱਦ ਬੈਠ ਚ ਆਉਂਦੀ ਆ ਪੂਰੀ ਜਮਾ। 68,000 ਦੀ ਵੱਛੀ ਮੇਰਾ ਮਨ ਨਹੀਂ ਕਹਿੰਦਾ ਵੀ ਕਿਤੋਂ ਤੁਹਾਨੂੰ ਮਿਲ ਜੂਗੀ, ਤੇ ਸਾਫ ਸੁਥਰੀ ਗੱਭਣ ਸੂਣ ਨੂੰ ਹਾਜ਼ਰ। ਤੇ ਅੱਗੇ ਵੀਰੇ 4 ਨੰਬਰ ਆ ਗਈ ਜਿਹੜੀ ਗੱਭਣ, ਇਹ ਕਾਲਾ ਕੋਬਰਾ ਹੀ ਆ ਜਮਾ ਹਨਾ
ਹਾਂਜੀ ਵੀਰੇ, ਹਾਂਜੀ, ਦੂਜਾ ਸੂਆ ਵਹਿੜ ਆ, ਹਜੇ ਦਿਨ ਇਹਦੇ ਵੀ 5-4 ਦਿਨ ਪਏ ਆ ਦਿਨ ਪੂਰੇ ਹੋਣ ਚ।
ਜੀ। ਠੀਕ ਹੈ, 5-4 ਦਿਨ ਅਜੇ ਇਹਦੇ ਪੈਂਡਿੰਗ ਪਏ ਆ।
ਹਾਂਜੀ, ਪਹਿਲਾਂ ਨੇ 12 ਕਿਲੋ ਦੁੱਧ ਦਿੱਤਾ, ਐਤਕੀ 15 ਕਿਲੋ ਦੀ ਓਟ ਦੇ ਆਪਣੇ ਲੈ ਜਾਣਾ।
ਰੇਟ ਫਿਰ ਇਹਦਾ
ਰੇਟ ਇਹਦਾ 55,000 ਰੇਟ ਆ, ਆਪਾਂ 50 ਤੋਂ 3,000 ਛੱਡ ਦਾਂਗੇ, 47,000 ਦੀ ਦੇ ਦਾਂਗੇ।
ਤੋਰੀ ਬਾਹਰ ਨੂੰ। ਤੇ ਵੀਰੇ ਦੂਜਾ ਸੂਆ ਸੂੰਦੀ ਆ ਤੇ ਦੁੱਧ ਪਾ ਦੂਗੀ 15-16 ਕਿਲੋ।
15 ਕਿਲੋ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਹੈ, ਤੇ ਬਾਕੀ ਯਾਰ ਕੱਦ ਕਾਠ ਦੇ ਵਿੱਚ ਹਨਾ।
ਹਾਂਜੀ,
ਸੋ ਵੀਰੋ ਵਿੱਚ ਵੀਰ ਕਹਿੰਦੇ ਵਪਾਰੀ ਖਾਣੀ ਐਂ ਕਰਦੇ ਆ, 47,000 ਦੇ ਵਿੱਚ ਮੈਂ ਨਹੀਂ ਮੰਨਦਾ। ਜੇ ਕਾਪੀ ਤੇ ਖਰਚਾ ਲਾ ਕੇ ਪਾਲਣ ਲੱਗ ਜਾਈਏ, ਘੱਟੋ ਘੱਟ ਵੀਰੇ 65-70 ਚ ਪੈਂਦੀ ਆ ਹਨਾ।
65-70 ਚ ਲੰਘ ਜਾਂਦੀ ਹੈ ਜੀ ਚੰਗੀ ਵੱਛੀ ਦਾ ਜੇ ਆਪਾਂ ਪਾਲ।
ਸੋ ਜਦੋਂ ਬੰਦੇ ਨੇ ਮਜਬੂਰੀ ਹੁੰਦੀ ਕਿ ਵੇਚਣੀ ਹੁੰਦੀ ਆ, ਉਦੋਂ ਨਹੀਂ ਬੰਦਾ ਫਿਰ ਦੇਖਦਾ ਵੀ ਸਾਨੂੰ ਖਰਚਾ ਪਿਆ ਕਿ ਕੀ ਪਿਆ ਹਨਾ।
ਹਾਂਜੀ,
ਸੋ ਉਸ ਸਿਸਟਮ ਦੇ ਵਿੱਚ ਆਈ ਵੀ ਆ, ਪਰ 47,000 ਦੀ ਵੱਛੀ ਵਿੱਚ ਵੀਰ ਕਹਿੰਦੇ ਜੀ 30,000 ਲਾਉਣਾ ਯਾਰ, ਤੋਕੜ ਜੀ ਲੈ ਲਾਂਗੇ, ਉਹਦਾ ਫਾਇਦਾ ਕੋਈ ਨਹੀਂ। ਸੱਜਰ ਸੱਜਰ ਤੇ ਜਮਾ ਸ਼ੋਰੂਮ ਚੋਂ ਨਿਕਲਦੀ ਚੀਜ਼ ਮਿਲਣੀ ਆ ਤੁਹਾਨੂੰ।
ਬਾਕੀ ਦੇ ਲੈ ਭੋਰਾ ਕੋਈ ਐ ਨਹੀਂ ਵੀ ਕੋਈ ਲੱਤ ਹਿਲਾ ਜੂ ਜਾਂ ਕੋਈ ਐ, ਜਿਵੇਂ ਮਰਜ਼ੀ ਬੈਠਾ ਰਹੇ ਬੱਚੀ।
ਠੀਕ ਹੈ, ਠੰਡੀ ਸੀਲ ਦਾ ਵਾਧੂ ਆਣਾ।
ਜਿਵੇਂ ਅਗਲਾ ਕਹਿੰਦਾ ਕ੍ਰਾਸ ਗਾਂਗੇ, ਕ੍ਰਾਸ ਗਾਂ ਦੇਖ।
ਠੀਕ ਹੈ, ਨੰਬਰ ਐਡਰੈਸ ਬੋਲ ਦੀ ਵੀਰ ਦੁਬਾਰੇ ਆਪਣਾ।
ਨੰਬਰ ਵੀਰੇ 98882 24013, ਪਿੰਡ ਰਾਈਆ, ਹਾਂ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਵਪਾਰ ਦਾ ਕੰਮ ਆਣਾ, ਜਦੋਂ ਮਰਜ਼ੀ ਵੀਰ ਆਏ, ਪੰਜ ਚਾਰ ਗਾਵਾਂ ਹੁੰਦੀਆਂ।
ਹਾਂਜੀ, ਵਪਾਰ ਦਾ। ਜਦੋਂ ਮਰਜ਼ੀ ਆਇਓ, 4-5 ਪਸ਼ੂ ਆਪਣੇ ਕੋਲੇ ਹੁੰਦੇ ਆ ਜੀ।
ਠੀਕ ਹੈ, ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।
ਹਾਂਜੀ।
ਜਲਦ ਮਿਲਦੇ ਹਾਂ ਕਿਸੇ।